ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਕੱਲ ਪੂਰਨਮਾਸ਼ੀ ਦੇ ਦਿਨ ਤੁਸੀਂ ਘੜੇ ਦਾ ਇੱਕ ਛੋਟਾ ਜਿਹਾ ਉਪਾਅ ਕਰ ਲੈਂਦੇ ਹੋ ਤਾਂ ਸਮਝ ਲਓ ਕਿ ਤੁਹਾਡੀ ਕਿਸਮਤ ਸੋਨੇ ਵਾਂਗ ਚਮਕ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਬੱਚਿਆਂ ਤੇ ਘਰ ਪਰਿਵਾਰ ਤੇ ਬਣੀ ਰਹੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਖਦੇ ਹਨ ਜੀ ਕਿ ਇੱਕ ਵਾਰ ਇੱਕ ਨਗਰ ਦੇ ਵਿੱਚ ਸੰਤ ਫਕੀਰ ਜੀ ਰਿਹਾ ਕਰਦੇ ਸਨ। ਜੋ ਵੀ ਉਹਨਾਂ ਦੇ ਕੋਲ ਜਾਇਆ ਕਰਦਾ, ਉਹਨਾਂ ਦੇ ਦੁੱਖ ਤੇ ਪਰੇਸ਼ਾਨੀਆਂ ਨੂੰ ਉਹ ਸੁਣ ਲੈਂਦੇ। ਉਹਨਾਂ ਦੇ ਮੱਥੇ ਤੋਂ ਹੀ ਉਹਨਾਂ ਦੇ ਭਾਗ ਪੜ੍ਹ ਕੇ ਉਹਨਾਂ ਨੂੰ ਪਹਿਲਾਂ ਹੀ ਦੱਸ ਦਿੰਦੇ ਕਿ ਆਹ ਕੰਮ ਨਾ ਕਰਿਆ ਕਰੋ। ਰਾਜੇ ਨੂੰ ਜਦੋਂ ਇਹ ਗੱਲ ਪਤਾ ਚੱਲੀ ਤਾਂ ਰਾਜੇ ਨੇ ਉਹ ਸੰਤ ਫਕੀਰ ਨੂੰ ਆਪਣੇ ਮਹਿਲ ਵਿੱਚ ਬੁਲਾਇਆ। ਸੰਤ ਫਕੀਰ ਉੱਥੇ ਗਏ। ਉਹਨੇ ਬੜੀ ਸੇਵਾ ਪਾਣੀ ਸੰਤ ਫਕੀਰ ਜੀ ਦੀ ਕੀਤੀ। ਉਹਨੇ ਵੇਖਿਆ ਕਿ ਇਹ ਸੰਤ ਫਕੀਰ ਜੀ ਨਗਰ ਤੋਂ ਬਾਹਰ ਇੱਕ ਕੁਟੀਆ ਵਿੱਚ ਰਹਿੰਦੇ ਹਨ। ਸੰਤ ਫਕੀਰ ਨੂੰ ਸੋਨਾ ਚਾਂਦੀ ਦਿੱਤਾ ਜਾਵੇ ਤਾਂ ਕਿ ਇਹਨਾਂ ਦੀ ਜ਼ਿੰਦਗੀ ਬਦਲ ਜਾਵੇ। ਉਹ ਜਾਣ ਲੱਗੇ, ਥਾਲ ਭਰ ਕੇ ਸੋਨਾ ਚਾਂਦੀ ਸੰਤ ਫਕੀਰ ਨੂੰ ਦੇਣ ਲੱਗੇ। ਸੰਤ ਫਕੀਰ ਕਹਿੰਦੇ ਕਿ ਰਾਜਾ ਜੀ, ਤੇਰਾ ਸੋਨਾ ਚਾਂਦੀ ਦਿੱਤਿਆਂ ਕੀ ਹੋਣਾ? ਜੇ ਮੈਂ ਕੁਟੀਆ 'ਚ ਰਹਿਣਾ ਤੇ ਮੈਂ ਕੁਟੀਆ ਦੇ ਵਿੱਚ ਹੀ ਰਹਿਣਾ ਹੈ। ਜੇ ਮੈਂ ਕਿਸੇ ਅਮੀਰ ਜਾਂ ਗਰੀਬ ਨੂੰ ਬਣਾਉਣਾ ਹੈ ਨਾ, ਤਾਂ ਉਹ ਪਰਮਾਤਮਾ ਦੇ ਹੱਥ ਵਿੱਚ ਹੈ, ਤੇਰੇ ਹੱਥ ਵਿੱਚ ਕੁਝ ਵੀ ਨਹੀਂ। ਹੁਣ ਨਾ ਇਹ ਗੱਲ ਸੁਣ ਕੇ ਰਾਜੇ ਨੂੰ ਬੜਾ ਜ਼ਿਆਦਾ ਗੁੱਸਾ ਆਇਆ ਕਿ ਮੈਂ ਤਾਂ ਇਹਨੂੰ ਥਾਲ ਭਰ ਕੇ ਸੋਨਾ ਦੇਣ ਲੱਗਿਆ ਸੀ ਤੇ ਇਹ ਮੈਨੂੰ ਕਹਿੰਦਾ ਕਿ ਤੇਰੇ ਅਮੀਰ ਬਣਾਇਆ ਅਮੀਰ ਨਹੀਂ ਮੈਂ ਬਣਨਾ। ਉਹਨਾਂ ਕਿਹਾ ਕਿ ਜੇ ਇਹ ਗੱਲ ਹੈ, ਕੱਲ ਮੈਂ ਤੇਰੇ ਸਾਹਮਣੇ ਚਾਰ ਪੰਜ ਮਨੁੱਖਾਂ ਨੂੰ ਲੈ ਕੇ ਆਵਾਂਗਾ, ਤੁਸੀਂ ਦੱਸਿਓ ਇਹਨਾਂ ਵਿੱਚੋਂ ਕਿਹੜਾ ਅਮੀਰ ਬਣ ਸਕਦਾ ਹੈ ਤੇ ਕਿਹੜਾ ਨਹੀਂ ਬਣ ਸਕਦਾ। ਹੁਣ ਨਾ ਉਹ ਚਾਰ ਪੰਜ ਜਣਿਆਂ ਨੂੰ ਬੜੇ ਹੀ ਰਾਜਸੀ ਵਸਤਰ ਪਹਿਨਾ ਕੇ ਉਸ ਸੰਤ ਫਕੀਰ ਦੇ ਸਾਹਮਣੇ ਲੈ ਕੇ ਗਿਆ। ਉਹਦੇ ਵਿੱਚੋਂ ਸੰਤ ਫਕੀਰ ਜੀ ਨੇ ਇੱਕ ਨੂੰ ਅੱਗੇ ਬੁਲਾਇਆ ਤੇ ਕਿਹਾ, ਰਾਜਨ, ਇਹ ਜਿਹੜਾ ਮਨੁੱਖ ਹੈ ਨਾ, ਇਹ ਗਰੀਬੀ ਵਿੱਚ ਜੰਮਿਆ ਹੈ ਤੇ ਗਰੀਬੀ ਵਿੱਚ ਹੀ ਇਸ ਦਾ ਅੰਤ ਹੋ ਜਾਵੇਗਾ। ਰਾਜੇ ਨੂੰ ਕਿਹਾ, ਉਹ ਮਨੁੱਖ ਨੂੰ ਭੇਸ ਬਦਲ ਦਿੱਤਾ ਜਾਵੇ ਤੇ ਕਿਹਾ ਕਿ ਇਹਦਾ ਜ਼ਿਆਦਾ ਸਮਾਂ ਖੇਤ ਵਿੱਚ, ਬਾਗ ਬਗੀਚੇ ਵਿੱਚ ਹੈ ਜਿਹੜਾ ਉਹ ਬਤੀਤ ਹੁੰਦਾ ਹੈ। ਮਿਹਨਤ ਕਰਕੇ ਉਦਮੀ ਤੇ ਕਰਮ ਬਦਲ ਸਕਦਾ ਹੈ, ਪਰ ਲਿਖਿਆ ਜੋ ਇਹਦੇ ਪਿਛਲੇ ਕਰਮ, ਇਸ ਦੇ ਹਿਸਾਬ ਨਾਲ ਇਹ ਗਰੀਬ ਹੀ ਰਹੇਗਾ। ਰਾਜਾ ਕਹਿੰਦਾ ਕਿ ਤੁਸੀਂ ਠੀਕ ਕਿਹਾ, ਇਹ ਮੇਰੇ ਬਾਗ ਦਾ ਮਾਲੀ ਹੈ, ਪਰ ਤੁਸੀਂ ਹੁਣ ਕਹਿ ਦਿੱਤਾ, ਮੈਂ ਇਸ ਨੂੰ ਅਮੀਰ ਜ਼ਰੂਰ ਬਣਾ ਕੇ ਵਿਖਾਵਾਂਗਾ। ਇੰਨਾ ਕਹਿ ਕੇ ਹੁਣ ਸੰਤ ਫਕੀਰ ਉਥੋਂ ਪਰਮਾਤਮਾ ਦਾ ਨਾਮ ਲੈਣ ਚਲੇ ਗਏ। ਹੁਣ ਰਾਜੇ ਨੇ ਨਾ ਕੀ ਕੀਤਾ ਕਿ ਅੱਜ ਨਾ ਸ਼ਾਮ ਨੂੰ ਟਹਿਲਣ ਗਏ। ਟਹਿਲਦੇ ਟਹਿਲਦੇ ਦੇ ਬਾਗ ਵਿੱਚ ਨਾ ਉਸਦੇ ਮਾਲੀ ਨੂੰ ਕੋਲ ਬੁਲਾਇਆ। ਮਾਲੀ ਨੂੰ ਇੱਕ ਚਿੱਠੀ ਦਿੱਤੀ ਤੇ ਕਿਹਾ, ਕੱਲ ਨੂੰ ਤੂੰ ਇਹ ਚਿੱਠੀ ਦੇ ਨਾਲ ਇਹ ਜਿਹੜਾ ਨਗਰ ਹੈ ਨਾ, ਉਸ ਰਾਜੇ ਨੂੰ ਇਹ ਚਿੱਠੀ ਪਹੁੰਚਾ ਕੇ ਆਉਣੀ ਹੈ।
ਉਦੋਂ ਤੋਂ ਡਰਦਾ ਕੁਝ ਨਾ ਉਸਨੇ ਕਿਹਾ। ਕਹਿੰਦਾ ਜੀ ਠੀਕ ਹੈ, ਪਰ ਮਨ ਵਿੱਚ ਸੋਚਦਾ, ਇੱਥੇ ਮੈਂ ਚਾਰ ਰੰਬੀ ਖੁਰਚੇ ਮਾਰ ਕੇ, ਇੱਥੇ ਫੁੱਲ ਬੂਟਿਆਂ ਨੂੰ ਪਾਣੀ ਦੇ ਕੇ ਸਾਰੀ ਦੁਪਹਿਰ ਮੈਂ ਕੁਟੀਆ ਦੇ ਵਿੱਚ ਸੌਂ ਜਾਂਦਾ ਹਾਂ। ਹੁਣ ਮੈਂ ਕਿਧਰੇ ਤਿੱਖੜ ਦੁਪਹਿਰੇ ਇਹ ਤੁਰਦੇ ਤੁਰਦੇ ਦੂਸਰੇ ਨਗਰ ਵਿੱਚ ਜਾਵਾਂਗਾ ਤੇ ਉੱਥੇ ਇਹ ਚਿੱਠੀ ਫੜਾ ਕੇ ਆਵਾਂਗਾ। ਐਵੇਂ ਤਾਂ ਮੈਂ ਧੁੱਪ ਵਿੱਚ ਹੀ ਵਿਲਕਦਾ ਫਿਰਾਂਗਾ। ਸਵੇਰ ਹੋਈ ਤੇ ਤੁਰਨਾ ਆਰੰਭ ਕੀਤਾ। ਨਗਰ ਤੋਂ ਬਾਹਰ ਹੀ ਹਜੇ ਜਾ ਰਿਹਾ ਸੀ ਤੇ ਉਹਦਾ ਇੱਕ ਸਾਥੀ ਮਿਲਿਆ। ਉਹ ਕਹਿੰਦਾ, ਭਰਾਵਾ ਇੰਨਾ ਉਦਾਸ ਕਿਉਂ ਹੈ? ਕਹਿੰਦਾ, ਉਦਾਸ ਨਾ ਹੋਵਾਂ ਤੇ ਹੋਰ ਕੀ ਕਰਾਂ? ਦੱਸ, ਮੈਂ ਚੰਗਾ ਭਲਾ ਉੱਥੇ ਗੋਡੀ ਕਰਕੇ ਸ਼ਾਮ ਨੂੰ ਤਿੱਖੜ ਦੁਪਹਿਰੇ ਜਦੋਂ ਚੰਗੇ ਰੁੱਖਾਂ ਦੀ ਛਾਂ ਹੁੰਦੀ, ਉੱਥੇ ਪਾਣੀ ਜਿਹੜਾ ਸੀ ਉਹ ਤਰੌਂਕ ਕੇ ਤੇ ਮੈਂ ਠੰਡੀ ਛਾਵੇਂ ਸੌਂ ਜਾਂਦਾ ਹਾਂ, ਉੱਥੋਂ ਹੀ ਫਲ ਖਾ ਲੈਂਦਾ ਹਾਂ। ਰਾਜੇ ਨੇ ਮੈਨੂੰ ਦੂਸਰੇ ਨਗਰ ਵੱਲ ਤੋਰ ਦਿੱਤਾ ਹੈ ਤੇ ਚਿੱਠੀ ਫੜਾ ਦਿੱਤੀ ਹੈ। ਹੁਣ ਜਿਹੜੀ ਚਿੱਠੀ ਮੈਂ ਉੱਥੇ ਦੇਣ ਚੱਲਿਆ ਹਾਂ, ਤਿੱਖੜ ਦੁਪਹਿਰੇ ਝੁਲਸਦਾ ਫਿਰਦਾ ਹਾਂ। ਉਹ ਕਹਿੰਦਾ, ਭਰਾਵਾ ਮੈਂ ਵੀ ਉਸੇ ਨਗਰ ਚੱਲਿਆ ਹਾਂ, ਮੈਂ ਰਾਜੇ ਨੂੰ ਉੱਥੇ ਤੇਰੀ ਚਿੱਠੀ ਫੜਾ ਦੇਵਾਂਗਾ, ਤੂੰ ਵਾਪਸ ਚਲਿਆ ਜਾ। ਇੰਨਾ ਹੀ ਕਹਿਣ ਦੀ ਦੇਰ ਸੀ, ਉਹ ਦੁਬਾਰਾ ਕੁਟੀਆ ਵਿੱਚ ਆ ਗਿਆ। ਹੁਣ ਉਹ ਤੁਰਨ ਦੀ ਉਹਨੂੰ ਆਦਤ ਨਹੀਂ ਸੀ। ਉਹ ਦੋ ਤਿੰਨ ਦਿਨ ਕੁਟੀਆ ਵਿੱਚ ਸੁੱਤਾ ਰਿਹਾ। ਹੁਣ ਉਹ ਚਿੱਠੀ ਲੈ ਕੇ ਜਦੋਂ ਉਹ ਪਹੁੰਚਿਆ ਤਾਂ ਹੁਣ ਰਾਜੇ ਨੇ ਉਸ ਚਿੱਠੀ ਵਿੱਚ ਲਿਖਿਆ ਹੋਇਆ ਸੀ ਕਿ ਜਦੋਂ ਉਹ ਤੇਰੇ ਕੋਲ ਪਹੁੰਚੇ ਨਾ, ਇਸ ਨੂੰ ਤੂੰ ਅੱਧਾ ਰਾਜ ਆਪਣਾ ਦੇ ਦੇਵੀਂ। ਤੇਰੇ ਕੋਲ ਇਕਲੌਤੀ ਧੀ ਹੈ, ਅੱਧਾ ਰਾਜ ਤੂੰ ਇਹਦੇ ਨਾਮ ਕਰ ਦੇਵੀਂ, ਅੱਧਾ ਰਾਜ ਮੈਂ ਆਪਣਾ ਇਹਦੇ ਨਾਮ ਕਰ ਦੇਵਾਂਗਾ। ਤੇ ਹੁਣ ਉਹਨੂੰ ਉੱਥੇ ਜਾ ਕੇ ਜਦੋਂ ਚਿੱਠੀ ਲੈ ਕੇ ਪਹੁੰਚਿਆ ਤੇ ਹੁਣ ਰਾਜੇ ਨੇ ਸੋਚਿਆ ਕਿ ਜ਼ਰੂਰ ਕੋਈ ਚੰਗਾ ਭਲਾ ਪੁਰਖ ਹੀ ਹੋਣਾ ਹੈ ਜਿਹਦੇ ਨਾਲ ਰਾਜੇ ਨੇ ਅੱਧਾ ਰਾਜ ਕਰਨ ਲਈ ਆਖਿਆ ਹੈ, ਮੈਂ ਆਪਣਾ ਇਹਨੂੰ ਅੱਧਾ ਰਾਜ ਦੇ ਦੇਵਾਂਗਾ। ਉਹਨੇ ਨਾ ਹੁਣ ਜਿਹੜੇ ਸ਼ਾਦੀ ਦੇ ਪੂਰੇ ਬੈਂਡ ਬਾਜੇ ਵਜਾਏ ਤੇ ਸਭ ਨੂੰ ਘਰ ਬੁਲਾ ਕੇ ਆਪਣੀ ਧੀ ਦਾ ਵਿਆਹ ਉਸ ਵਿਅਕਤੀ ਨਾਲ ਕਰ ਦਿੱਤਾ। ਹੁਣ ਨਾ ਪਹਿਲਾਂ ਬਰਾਤਾਂ ਦੋ ਚਾਰ ਦਿਨ ਰਹਿ ਕੇ ਫਿਰ ਆਉਂਦੀਆਂ ਸਨ। ਹੁਣ ਉਧਰੋਂ ਦੋ ਤਿੰਨ ਦਿਨ ਬਾਅਦ ਜਦੋਂ ਕੁਟੀਆ ਵਿੱਚੋਂ ਆਪਣੀ ਚੋਂ ਉਹ ਵਿਅਕਤੀ ਨਿਕਲਿਆ, ਉਧਰ ਰਾਜਾ ਫਿਰ ਸੈਰ ਕਰਨ ਲਈ ਆਇਆ। ਰਾਜਾ ਜਦੋਂ ਉਹਨੂੰ ਵੇਖਦਾ ਉਹਦੀ ਹੈਰਾਨੀ ਦੀ ਹੱਦ ਨਾ ਰਹਿੰਦੀ ਕਿ ਤੈਨੂੰ ਤਾਂ ਮੈਂ ਚਿੱਠੀ ਦੇ ਕੇ ਭੇਜਿਆ ਸੀ, ਤੂੰ ਇੱਥੇ ਕਿਵੇਂ? ਉਹਨੇ ਹੁਣ ਸਾਰੀ ਗੱਲਬਾਤ ਡਰਦੇ ਨੇ ਦੱਸ ਦਿੱਤੀ ਕਿ ਜੇ ਮੈਂ ਇਸ ਫੁੱਲਾਂ ਬੂਟਿਆਂ ਦੇ ਉੱਪਰ ਪਾਣੀ ਪਾਉਂਦਾ ਸੀ ਤੇ ਮੈਂ ਇੱਥੇ ਹੀ ਦੁਪਹਿਰੇ ਆਰਾਮ ਨਾਲ ਸੌਂ ਜਾਂਦਾ ਸੀ। ਮੈਨੂੰ ਤਿੱਖੜ ਦੁਪਹਿਰੇ ਤੁਰਨ ਦੀ ਆਦਤ ਨਹੀਂ ਸੀ, ਇਸ ਕਰਕੇ ਮੇਰਾ ਇੱਕ ਦੋਸਤ ਜਾ ਰਿਹਾ ਸੀ ਉਸ ਨਗਰ ਦੇ ਵੱਲ। ਉਸ ਨੂੰ ਮੈਂ ਕਿਹਾ ਆਹ ਚਿੱਠੀ ਹੈ ਜਿਹੜੀ, ਤੇ ਉਹ ਕਹਿੰਦਾ ਕਿ ਮੈਂ ਕੋਈ ਗੱਲ ਨਹੀਂ ਪਹੁੰਚਾ ਦੇਵਾਂਗਾ। ਰਾਜੇ ਨੂੰ ਇਸ ਗੱਲ ਨੂੰ ਸੁਣ ਕੇ ਬੜਾ ਗੁੱਸਾ ਆਇਆ, ਪਰ ਰਾਜੇ ਨੂੰ ਲੱਗਾ ਸ਼ਾਇਦ ਇਸ ਤੋਂ ਗਲਤੀ ਨਾਲ ਹੋ ਗਿਆ, ਹੋਰ ਇੱਕ ਕੰਮ ਕੀਤਾ ਜਾਵੇ। ਰਾਜੇ ਨੇ ਕਿਹਾ, ਜਿਹੜਾ ਸਾਡੇ ਬਾਗ ਦੇ ਵਿੱਚ ਹੁਣ ਤਾਜ਼ੀ ਫਸਲ ਹੋਵੇਗੀ, ਤੂੰ ਉਹ ਫਸਲ ਲੈ ਕੇ ਆ। ਹੁਣ ਗਰਮੀਆਂ ਦੇ ਦਿਨ ਸਨ, ਤਰਬੂਜ ਬੜੇ ਜ਼ਿਆਦੇ ਹੋਏ। ਉਹਨੇ ਨਾ ਬੜੇ ਸਾਰੇ ਤਰਬੂਜ ਇਕੱਠੇ ਕੀਤੇ ਤੇ ਰਾਜੇ ਦੇ ਸਾਹਮਣੇ ਲੈ ਕੇ ਹਾਜ਼ਰ ਹੋ ਗਿਆ। ਰਾਜੇ ਨੂੰ ਲੱਗਾ ਕਿ ਜਦੋਂ ਤਰਬੂਜ ਵੇਖੇ ਤੇ ਬੜਾ ਖੁਸ਼ ਹੋਇਆ ਕਿ ਹੁਣ ਮਾਲੀ ਨੂੰ ਵੀ ਲੱਗਾ ਕਿ ਇਹ ਰਾਜਾ ਤੇ ਬੜਾ ਜ਼ਿਆਦਾ ਖੁਸ਼ ਹੋ ਗਿਆ ਹੈ, ਜ਼ਰੂਰ ਕੋਈ ਨਾ ਕੋਈ ਇਨਾਮ ਦੇਵੇਗਾ।
ਹੁਣ ਉਹ ਮਾਲੀ ਦਾ ਨਾ ਮਾਂ ਸੀ ਤੇ ਨਾ ਪਿਓ ਸੀ, ਉਹ ਵੀ ਛੋਟੀ ਉਮਰੇ ਅਕਾਲ ਚਲਾਣੇ ਕਰ ਗਏ। ਕੱਲਾ ਹੀ ਘਰ ਵਿੱਚ ਸੀ। ਦੁਪਹਿਰੇ ਇੱਥੇ ਹੀ ਆਰਾਮ ਕਰ ਜਾਂਦਾ, ਸ਼ਾਮ ਨੂੰ ਘਰ ਚਲਿਆ ਜਾਂਦਾ। ਰਾਜੇ ਨੇ ਆਪਣੇ ਮੰਤਰੀ ਨੂੰ ਇਸ਼ਾਰਾ ਕੀਤਾ ਕਿ ਉਹ ਇੱਕ ਤਰਬੂਜ ਚੁੱਕ ਕੇ ਇੱਥੇ ਲੈ ਕੇ ਚਲਾ ਗਿਆ। ਉਹ ਇੱਕ ਤਰਬੂਜ ਉੱਥੋਂ ਚੁੱਕ ਕੇ ਤੇ ਲੈ ਕੇ ਚਲਾ ਗਿਆ। ਹੁਣ ਉਹ ਤਰਬੂਜ ਵਿੱਚੋਂ ਖਾਲੀ ਕਰਕੇ ਸੋਨਾ ਚਾਂਦੀ, ਹੀਰੇ ਜਵਾਹਰਾਤ ਭਰ ਕੇ ਉਵੇਂ ਹੀ ਜੋੜ ਕੇ ਵਾਪਸ ਲੈ ਆਇਆ। ਰਾਜਾ ਕਹਿੰਦਾ ਕਿ ਇਸ ਵਾਰ ਨਾ ਫਸਲ ਬੜੀ ਚੰਗੀ ਬੀਜੀ ਹੈ, ਇਹ ਵੀ ਹੈ ਬੜੇ ਮਿੱਠੇ, ਇਸ ਕਰਕੇ ਆਹ ਜਿਹੜਾ ਦਵਾਣਾ ਹੈ ਨਾ, ਇਹ ਤੂੰ ਇਨਾਮ ਵਜੋਂ ਮੈਂ ਤੈਨੂੰ ਦੇ ਰਿਹਾ ਹਾਂ। ਉਹਨੇ ਇਨਾਮ ਲੈ ਕੇ ਮੂੰਹ ਐਵੇਂ ਕਰ ਲਿਆ ਜਿਵੇਂ ਉਹਨੂੰ ਕੋਈ ਖੁਸ਼ੀ ਨਾ ਹੋਈ ਹੋਵੇ। ਪਰ ਰਾਜੇ ਨੂੰ ਇਹ ਸੀ ਕਿ ਜਦੋਂ ਇਹ ਘਰ ਜਾ ਕੇ ਦਵਾਣੇ ਨੂੰ ਖੋਲ੍ਹੇਗਾ ਤੇ ਖੋਲ੍ਹ ਕੇ ਵੇਖੇਗਾ, ਜਦੋਂ ਇਹ ਸਾਰਾ ਸੋਨੇ ਚਾਂਦੀ ਨਾਲ ਭਰਿਆ ਹੋਵੇਗਾ ਤੇ ਇਹ ਫਿਰ ਬੜਾ ਹੀ ਜ਼ਿਆਦਾ ਖੁਸ਼ ਹੋ ਜਾਵੇਗਾ। ਤੇ ਹੁਣ ਰਾਜੇ ਨੇ ਉਹਨੂੰ ਖੁਸ਼ੀ-ਖੁਸ਼ੀ ਉੱਥੋਂ ਤੋਰ ਦਿੱਤਾ। ਹੁਣ ਮਨ ਵਿੱਚ ਸੋਚੀ ਜਾਂਦਾ ਕਿ ਰਾਜੇ ਨੇ ਮੈਨੂੰ ਕੀ ਦਿੱਤਾ, ਇੱਕ ਦਵਾਣਾ। ਰਾਜਾ ਚਾਹੁੰਦਾ ਤੇ ਕੁਝ ਹੋਰ ਵੀ ਦੇ ਸਕਦਾ ਸੀ, ਇੱਥੇ ਕੰਮ ਕਰਨ ਦਾ ਕੋਈ ਫਾਇਦਾ ਨਹੀਂ। ਮਨ 'ਚ ਐਵੇਂ ਦੇ ਵਿਚਾਰ ਕਰੀ ਜਾਂਦਾ। ਸਾਹਮਣੇ ਉਹਦੇ ਇੱਕ ਗਵਾਂਢੀ ਹੁੰਦਾ ਹੈ, ਉਹ ਤੁਰਿਆ ਆਉਂਦਾ ਹੈ ਤੇ ਕਹਿੰਦਾ, ਭਲਿਆ ਪੁਰਖਾ, ਕਿਉਂ ਕੱਲਾ ਗੱਲਾਂ ਕਰੀ ਜਾਂਦਾ? ਉਹਨੂੰ ਕਹਿੰਦਾ ਕਿ ਦੱਸ, ਮੈਂ ਕੱਲਾ ਗੱਲਾਂ ਨਾ ਕਰਾਂ ਤੇ ਹੋਰ ਕੀ ਕਰਾਂ? ਰਾਜੇ ਨੇ ਵੇਖ ਮੈਨੂੰ ਕੀ ਇਨਾਮ ਦਿੱਤਾ। ਮੈਂ ਸਾਰੇ ਦਿਨ ਰਾਤ ਉਹਦੇ ਬਾਗ ਦੀ ਰਾਖੀ ਕਰਦਾ, ਇਨਾਮ ਵਜੋਂ ਮੈਨੂੰ ਕੀ ਦਿੱਤਾ? ਇਹ ਦਵਾਣਾ। ਦੱਸ, ਇਹ ਦਵਾਣੇ ਦਾ ਮੈਂ ਹੁਣ ਕੀ ਕਰਾਂ? ਇੰਨਾ ਵੱਡਾ ਮੇਰਾ ਟੱਬਰ ਹੈ ਵੀ ਨਹੀਂ ਤੇ ਮੈਂ ਇਹਦਾ ਕੀ ਕਰਾਂਗਾ? ਉਹ ਕਹਿੰਦਾ ਕਿ ਰਾਜੇ ਨੇ ਇਨਾਮ ਦਿੱਤਾ, ਜੇ ਮੈਨੂੰ ਰਾਜਾ ਇਨਾਮ ਹੋਰ ਕੋਈ ਦੇ ਦਿੰਦਾ ਤੇ ਮੈਂ ਬੜਾ ਹੀ ਖੁਸ਼ ਹੋਣਾ ਸੀ। ਉਹ ਦੂਜਾ ਕਹਿੰਦਾ ਕਿ ਜੇਕਰ ਤੂੰ ਇਹ ਦਵਾਣਾ ਮੈਨੂੰ ਦੇ ਦੇਵੇਂ ਤੇ ਮੇਰਾ ਪਰਿਵਾਰ ਬਹੁਤ ਹੀ ਖੁਸ਼ ਹੋ ਜਾਵੇਗਾ, ਨਾਲੇ ਅਸੀਂ ਸਾਰਾ ਪਰਿਵਾਰ ਮਿਲ ਕੇ ਇਸ ਨੂੰ ਖਾ ਲਵਾਂਗੇ। ਉਹ ਉਸ ਦਵਾਣੇ ਨੂੰ ਲੈ ਕੇ ਆਪਣੇ ਘਰ ਚਲਿਆ ਜਾਂਦਾ ਹੈ। ਹੁਣ ਜਦੋਂ ਸਾਰਾ ਟੱਬਰ ਆਸੇ-ਪਾਸੇ ਬੈਠ ਕੇ ਦਵਾਣਾ ਕੱਟਦੇ ਹਨ ਤੇ ਉਸ ਵਿੱਚੋਂ ਸੋਨੇ ਦੀਆਂ ਮੋਹਰਾਂ ਨਿਕਲਦੀਆਂ ਹਨ। ਹੁਣ ਜਦੋਂ ਉਸ ਦਾ ਦੁਬਾਰਾ ਉਸ ਦੇ ਨਾਲ ਟਾਕਰਾ ਹੁੰਦਾ ਹੈ ਰਾਜੇ ਦੇ ਨਾਲ, ਉਹ ਗੋਡੀ ਕਰ ਰਿਹਾ ਹੁੰਦਾ ਹੈ ਤੇ ਰਾਜਾ ਕਹਿੰਦਾ, ਕਿਉਂ ਤੂੰ ਦਵਾਣਾ ਨਹੀਂ ਖਾਧਾ? ਕਹਿੰਦਾ, ਜੀ ਦਵਾਣਾ ਤਾਂ ਮੈਂ ਇੱਥੇ ਰੋਜ਼ ਹੀ ਖਾ ਲੈਂਦਾ ਹਾਂ, ਮੈਨੂੰ ਇੱਕ ਮੇਰਾ ਸਾਥੀ ਟੱਕਰ ਗਿਆ, ਉਹ ਦਵਾਣਾ ਮੈਂ ਉਹਨੂੰ ਦੇ ਦਿੱਤਾ। ਰਾਜੇ ਨੇ ਆਪਣੇ ਮੱਥੇ ਤੇ ਹੱਥ ਮਾਰਿਆ। ਰਾਜਾ ਅੰਦਰ ਚਲਿਆ ਗਿਆ ਤੇ ਹੁਣ ਜਦੋਂ ਸ਼ਾਮ ਹੋਈ, ਉਹ ਜਦੋਂ ਘਰ ਜਾ ਰਿਹਾ ਸੀ, ਉਹ ਆਪਣੇ ਗਵਾਂਢੀ ਨੂੰ ਬੜੇ ਸੋਹਣੇ ਵਸਤਰ ਦੇ ਵਿੱਚ ਆਪਣੇ ਘਰ ਦੀ ਨਵੀਂ ਉਸਾਰੀ ਹੋ ਰਹੀ ਸੀ। ਉਹ ਕਹਿੰਦਾ ਕਿ ਭਰਾਵਾ, ਤੇਰਾ ਕਿਹੜਾ ਮੈਨੂੰ ਖਜ਼ਾਨਾ ਲੱਭਿਆ? ਉਹਦੇ ਉਸੇ ਹੀ ਦੋਸਤ ਦੇ ਘਰ ਦੀ ਨਵੀਂ ਉਸਾਰੀ ਹੋ ਰਹੀ ਸੀ। ਉਹ ਕਹਿੰਦਾ ਕਿ ਭਰਾਵਾ, ਤੈਨੂੰ ਇਹੋ ਜਿਹਾ ਕਿਹੜਾ ਖਜ਼ਾਨਾ ਲੱਭ ਗਿਆ? ਉਹ ਕਹਿੰਦਾ ਕਿ ਭਰਾਵਾ, ਤੇਰੀ ਹੀ ਦੇਣ ਹੈ, ਜਿਹੜਾ ਦਵਾਣਾ ਤੂੰ ਮੈਨੂੰ ਦਿੱਤਾ ਸੀ ਨਾ, ਉਹਦੇ ਵਿੱਚ ਸੋਨਾ ਚਾਂਦੀ ਤੇ ਹੀਰੇ ਜਵਾਹਰਾਤ ਸਨ, ਉਹਦੇ ਨਾਲ ਮੇਰੀ ਕਿਸਮਤ ਬਦਲ ਗਈ। ਹੁਣ ਮੈਂ ਚੰਗੇ ਵਸਤਰ ਵੀ ਪਾ ਰਿਹਾ ਹਾਂ, ਹੋਰ ਤੇ ਹੋਰ ਆ ਜਿਹੜਾ ਨਵਾਂ ਘਰ ਬਣ ਰਿਹਾ ਹੈ, ਉਸਾਰੀ ਹੋ ਰਹੀ ਹੈ, ਉਸੇ ਨਾਲ ਹੀ ਹੋ ਰਹੀ ਹੈ। ਹੁਣ ਉਹ ਵਿਅਕਤੀ ਮੱਥੇ ਤੇ ਹੱਥ ਮਾਰਦਾ ਹੈ।
ਉਧਰ ਨਾ ਹੁਣ ਜਿਹੜਾ ਕਿਸੇ ਦੀ ਬਰਾਤ ਆ ਰਹੀ ਹੁੰਦੀ ਹੈ, ਅੱਗੇ ਘੋੜੇ ਤੇ ਅੱਗੇ ਹਾਥੀ, ਉਹ ਲੱਗਦਾ ਕਿਸੇ ਰਾਜੇ ਦੀ ਬਰਾਤ ਆ ਰਹੀ ਹੁੰਦੀ ਹੈ। ਉਹ ਸੋਚਦਾ ਹੈ ਸਾਡੇ ਹੀ ਨਗਰ ਤੋਂ ਲੰਘਦੀ ਹੈ। ਕੁਝ ਨੇੜੇ ਆ ਕੇ ਵੇਖਦਾ ਤੇ ਉਹ ਜਿਹੜਾ ਲਾੜਾ ਹੁੰਦਾ ਹੈ ਉਸਦਾ ਉਹੀ ਸਾਥੀ ਹੁੰਦਾ ਹੈ ਜਿਸ ਨੂੰ ਉਸਨੇ ਚਿੱਠੀ ਦੇ ਕੇ ਭੇਜਿਆ ਸੀ। ਉਹ ਕਹਿੰਦਾ, ਭਰਾਵਾ ਤੂੰ ਮੇਰੇ ਨਾਲ ਬੜਾ ਹੀ ਕਰਮ ਕਰ ਦਿੱਤਾ ਹੈ। ਉਹ ਕਹਿੰਦਾ, ਦੁਰ ਫਿੱਟੇ ਮੂੰਹ ਮੇਰਾ ਕਿ ਮੈਂ ਤੇਰੇ ਨਾਲ ਇਹ ਸਾਰਾ ਕੁਝ ਕਰਕੇ ਆਪਣੀ ਕਿਸਮਤ ਕਿਉਂ ਨਾ ਬਦਲ ਸਕਿਆ, ਇਹ ਸਭ ਕੁਝ ਕਿਵੇਂ ਵਾਪਰਿਆ। ਉਹਨੇ ਕਿਹਾ ਕਿ ਭਰਾਵਾ ਤੂੰ ਜਿਹੜਾ ਖੱਤ ਦਿੱਤਾ ਸੀ ਉਹਦੇ 'ਚ ਲਿਖਿਆ ਸੀ ਕਿ ਇਹ ਮਨੁੱਖ ਜਦੋਂ ਵੀ ਤੇਰੇ ਕੋਲ ਪਹੁੰਚੇ ਇਸ ਨੂੰ ਆਪਣੀ ਧੀ ਦਾ ਰਿਸ਼ਤਾ ਦੇ ਦੇਵੀਂ ਤੇ ਅੱਧਾ ਰਾਜ ਇਸ ਨੂੰ ਦੇ ਦੇਵੀਂ। ਹੁਣ ਉਹਦਾ ਵਿਆਹ ਹੋ ਚੁੱਕਾ ਸੀ ਤੇ ਹੁਣ ਬੜਾ ਹੀ ਖੁਸ਼ ਸੀ। ਉਹ ਤੋਂ ਬਾਅਦ ਫਿਰ ਉਹਨੇ ਮੱਥੇ ਤੇ ਹੱਥ ਮਾਰਿਆ ਤੇ ਉਧਰ ਜਿਹੜਾ ਰਾਜਾ ਸੀ ਸੰਤ ਫਕੀਰ ਦੇ ਕੋਲ ਗਿਆ। ਜਾ ਕੇ ਕਹਿੰਦਾ, ਵੇਖੋ ਦੋ ਵਾਰ ਮੈਂ ਇਸ ਨੂੰ ਅਮੀਰ ਬਣਾਉਣਾ ਚਾਹਿਆ, ਇੱਕ ਵਾਰ ਤੇ ਖੱਤ ਲਿਖ ਕੇ ਰਾਜਾ ਹੀ ਬਣਾਉਣਾ ਚਾਹਿਆ, ਇੱਕ ਵਾਰ ਉਸ ਨੂੰ ਹੀਰੇ ਜਵਾਹਰਾਤ ਸੋਨਾ ਚਾਂਦੀ ਦੇ ਕੇ ਅਮੀਰ ਬਣਾਉਣਾ ਚਾਹਿਆ, ਪਰ ਦੋਵੇਂ ਹੀ ਵਾਰ ਉਹਦੀ ਜਿਹੜੀ ਕਿਸਮਤ ਸੀ ਗਰੀਬ ਹੀ ਰਹੀ। ਅੱਗੋਂ ਸੰਤ ਫਕੀਰ ਜੀ ਕਹਿੰਦੇ, ਮਨੁੱਖ ਦੇ ਜਿਹੜੇ ਭਾਗ ਹਨ ਨਾ, ਉਹ ਜਿਵੇਂ ਦੇ ਲਿਖੇ ਹੁੰਦੇ ਹਨ ਉਹੀ ਕਰਮ ਹੋਣ ਦੇ ਨਾਲ ਹੀ ਉਹ ਭੋਗਦਾ ਹੈ। ਮਨੁੱਖ ਆਪਣੀ ਮਿਹਨਤ ਤੇ ਉਦਮ ਨਾਲ ਚੰਗੇ ਕਰਮ ਬਣਾ ਸਕਦਾ ਹੈ, ਉਹਨਾਂ ਨੂੰ ਬਦਲ ਸਕਦਾ ਹੈ। ਹੁਣ ਤੂੰ ਉਹਦੇ ਲਈ ਚੰਗਾ ਕੁਝ ਸੋਚਿਆ ਸੀ, ਪਰ ਜੇ ਉਹ ਉਦਮ ਕਰਦਾ, ਖਤ ਲੈ ਕੇ ਆਪ ਜਾਂਦਾ, ਉਹ ਰਾਜਾ ਬਣ ਸਕਦਾ ਸੀ। ਜੇਕਰ ਉਹ ਹਦਵਾਣਾ ਘਰ ਲੈ ਕੇ ਜਾਂਦਾ, ਉਹਨੂੰ ਕੱਟਦਾ ਤੇ ਉਹਦੇ ਕਰਮ ਬਦਲ ਜਾਣੇ ਸਨ, ਉਸਦੀ ਕਿਸਮਤ ਹੀ ਬਦਲ ਜਾਣੀ ਸੀ। ਪਰ ਉਹਨੇ ਦੋਵੇਂ ਹੀ ਵਾਰ ਉਦਮ ਨਹੀਂ ਕੀਤਾ, ਮਿਹਨਤ ਨਹੀਂ ਕੀਤੀ। ਪਰ ਰਾਜਾ ਜੋ ਮਿਹਨਤ ਕਰਦਾ ਹੈ ਨਾ, ਚੰਗੇ ਕਰਮ ਕਰਦਾ ਹੈ, ਕਿਸਮਤ ਵੀ ਉਹਦੀ ਬਦਲਦੀ ਹੈ। ਆਪਾਂ ਕਿਸੇ ਨੂੰ ਅਮੀਰ ਗਰੀਬ ਨਹੀਂ ਬਣਾ ਸਕਦੇ, ਪਰਮਾਤਮਾ ਹੀ ਕਿਸੇ ਨੂੰ ਗਰੀਬ ਬਣਾ ਸਕਦਾ ਹੈ ਤੇ ਜੇ ਉਹ ਥੋੜ੍ਹੀ ਮਿਹਨਤ ਕਰ ਲਵੇ ਜ਼ਰੂਰ ਅਮੀਰ ਬਣ ਜਾਵੇਗਾ। ਰਾਜੇ ਨੂੰ ਹੁਣ ਸਮਝ ਆ ਗਿਆ ਸੀ ਕਿ ਸਾਧ ਸੰਗਤ ਜੀ, ਇੱਥੋਂ ਸਾਨੂੰ ਵੀ ਸਿੱਖਣ ਨੂੰ ਮਿਲਦਾ ਹੈ, ਚੰਗੇ ਕਰਮ ਕੀਤਿਆਂ, ਮਿਹਨਤ ਕੀਤਿਆਂ ਆਪਾਂ ਆਪਣੇ ਭਾਗ ਤੇ ਕਿਸਮਤ ਬਦਲ ਸਕਦੇ ਹਾਂ। ਇਸ ਲਈ ਮਿਹਨਤ ਦਾ ਪੱਲਾ ਕਦੇ ਨਾ ਛੱਡੋ। ਜੋ ਮਿਹਨਤ ਦਾ ਪੱਲਾ ਨਹੀਂ ਛੱਡਦੇ ਹਮੇਸ਼ਾ ਆਪਣੇ ਘਰ ਵਿੱਚ ਸੁਖੀ ਰਹਿੰਦੇ ਹਨ। ਫਿਰ ਸਾਧ ਸੰਗਤ ਜੀ, ਜੇਕਰ ਤੁਹਾਨੂੰ ਵੀ ਬਹੁਤ ਕੁਝ ਸਿੱਖਣ ਨੂੰ ਇਸ ਸਾਖੀ ਦੇ ਵਿੱਚੋਂ ਮਿਲਿਆ ਹੋਵੇ ਤਾਂ ਆਪਣੇ ਵਿਚਾਰ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਸਾਡੇ ਨਾਲ ਸ਼ੇਅਰ ਕਰ ਲੈਣਾ ਜੀ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।